ਗਵਰਨਮੈਂਟ ਸਰਕਾਰ ਦੀ ਨਿਲੇਕੀ ਔਰ ناکਾਮੀ ਸਾਹਮਣੇ ਦੇਖਣ ਨੂੰ ਮਿਲੀ ਆਈ ਥਿੰਕ ਜਿਹੜੀਆਂ ਸਰਕਾਰਾਂ ਹਿਊਮਨ ਰਾਈਟਸ ਜਾਂ ਲੋ ਇਨਸਾਨੀ ਕਦਰਾਂ ਕੀਮਤਾਂ ਤੇ ਪਹਿਰਾ ਨਹੀਂ ਦੇ ਸਕਦੀਆਂ ਉਹ ਵੈਸੀ ਸਰਕਾਰ ਕੋਉਣ ਦੇ ਹੱਕਦਾਰ ਨਹੀਂ ਤੁਹਾਨੂੰ ਇਹ ਗੱਲ ਦੀ ਸਮਝ ਹੋਣੀ ਚਾਹੀਦੀ ਕਿ ਇੱਕ ਆਨਰੇਬਲ ਹਾਈ ਸੁਪਰੀਮ ਕੋਰਟ ਚ ਪਾਈ ਬਲਵੰਤ ਸਿੰਘ ਰਾਜੋਵਾਲਾ ਸਾਹਿਬ ਵੱਲੋਂ ਇੱਕ ਰਿਟ ਗਈ ਆ ਇੱਕ ਅਪੀਲ ਪਾਈ ਗਈ ਹੈ ਜਿਦੇ ਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਕੋਈ 15 16 ਸਾਲ ਹੋ ਗਏ 2007 ਤੋਂ ਨਾਲੋ ਜੀ ਹੁਣ ਤੱਕ ਆਲਮੋਸਟ 17 ਸਾਲ ਕੀ ਜਿਹੜੀ ਉਹਨਾਂ ਨੂੰ ਡੈਥ ਸੈਂਟੈਂਸ ਦਿੱਤੀ ਦਿੱਤਾ ਗਿਆ ਉਹਦੇ ਤੇ ਫੈਸਲਾ ਨਹੀਂ ਹੋ ਰਿਹਾ ਉਹ ਚਾਹੁੰਦੇ ਕਿ ਉਸ ਮਰਸੀ ਪਟੀਸ਼ਨ ਦਾ ਫੈਸਲਾ ਹੋਵੇ ਔਰ ਜੇ ਸਰਕਾਰ ਨੇ ਉਸ ਨੂੰ ਕੇਂਦਰ ਦੀ ਸਰਕਾਰ ਨੇ ਔਰ ਸੂਬੇ ਦੀ ਸਰਕਾਰ ਚ ਉਹਦੇ 뷰 ਮੰਗੇ ਗਏ ਆ ਕਿ ਥੋੜੇ ਕੀ 뷰 ਨੇ ਮਗਰ ਰਾਜਵਾਨਾ ਸਾਫ ਬੜੇ ਕਲੀਅਰ ਨਹੀਂ ਕਿ ਮੇਰਾ ਫੈਸਲਾ ਕਰੋ ਜਾਂ ਅੰਨੇ ਜਾਂ ਬੰਨੇ ਇਦਰ ਡੈਥ ਸੈਂਟੈਂਸ ਦਿਓ ਜਾਂ ਫਿਰ ਇਸ ਡੈਥ ਸੈਂਟਰਸ ਨੂੰ ਜੇ ਕਮਿਊਟ ਕਰਨਾ ਤੇ ਉਹ ਫੈਸਲਾ ਦਿਓ ਬਗਰ ਤੁਸੀਂ ਕਿਸੇ ਇਨਸਾਨ ਨੂੰ 10 ਬਾਇ 10 ਦੀ ਚੱਕੀ 'ਚ ਡੈਥ ਰੋਤੇ 16 ਸਾਲ ਇਸ ਗੱਲ ਤੇ ਪੈਂਡਿੰਗ ਨਹੀਂ ਰੱਖ ਸਕਦੇ ਤੁਸੀਂ ਲੋਕਾਂ ਦੀ ਮਾਨਸਿਕਤਾ ਮਾਨਸਿਕ ਹਾਲਾਤ ਨਾਲ ਖਰਵਾੜ ਨਹੀਂ ਕਰ ਸਕਦੇ ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਕੇਜਰੀਵਾਲ ਸਾਹਿਬ ਕਿੰਨੀ ਵਾਰੀ ਚੀਫ ਮਿਨਿਸਟਰ ਰਹੇ ਔਰ ਚੀਫ ਮਿਨਿਸਟਰ ਰੇਟ ਰੇਟਿਆ ਉਹਨਾਂ ਨੇ ਭੁੱਲਰ ਸਾਹਿਬ ਦੀ ਜਿਹੜੀ ਰਿਹਾਈ ਸੀ ਜਿਹੜੀ ਉਹਨਾਂ ਦੀ ਫੈਸਲਾ ਕੇਜਰੀਆ ਲਦੀਨ ਸੀ ਉਹ ਹੋਣ ਨਹੀਂ ਉਹ ਕੀਤਾ ਹੀ ਨਹੀਂ ਫਕੀਰ ਚਾਚੋ ਚੀਫ ਮਿਨਿਸਟਰ ਨਹੀਂ ਹੈ ਉਹੀ ਪਾਲਿਸੀ ਰਾਜਵਾਲਾ ਸਾਹਿਬ ਦੇ ਹੱਥ 'ਚ ਰੱਖੀ ਜਾ ਰਹੀ ਹੈ ਕਿਉਂ ਗੋ ਟੂ ਲਾਈਵ ਲਾਅ ਪਿਛਲੀ ਤਾਰੀਖ ਤੇ ਮੈਨੂੰ ਲੱਗਦਾ 3 ਤਰੀਕ ਸੀ ਜਾਂ 4 ਸੀਗੀ 4 ਤਰੀਕ ਸੀ 4 ਤਰੀਕ ਦੇ ਜਦੋਂ ਪੰਜਾਬ ਸਰਕਾਰ ਦਾ ਵਿਊ ਮੰਗਿਆ ਗਿਆ ਤੁਸੀਂ ਹੈਰਾਨ ਹੋ ਜਾਓਗੇ ਪੰਜਾਬ ਸਰਕਾਰ ਦਾ ਵਕੀਲ ਉੱਥੇ ਕਹਿ ਰਿਹਾ ਕਿ ਸਾਡੀ ਸਰਕਾਰ ਤਾਂ ਛੁੱਟੀ ਤੇ ਮਨ ਲਾ ਕੀ ਅਸੀਂ ਕੁਝ ਦੇ ਨਹੀਂ ਸਕਦੇ ਆਪ ਦਾ ਵਿਊ ਮਨੁੱਖੀ ਅਧਿਕਾਰਾਂ ਤੇ ਭਾਈ ਤੁਸੀਂ ਆਪ ਦਾ ਵਿਊ ਨਹੀਂ ਦੇ ਸਕਦੇ ਤੁਸੀਂ ਕੀ ਕੰਮ ਕਰਨਾ ਹੋ ਕਿਉਂਕਿ ਤੁਹਾਡਾ ਮੁੱਖ ਮੰਤਰੀ ਨੂੰ ਛੁੱਟੀ ਤੇ ਤਾਂ ਬੜਾ ਚਿਰ ਹੋ ਗਿਆ ਉਹਨੂੰ ਤਾਂ ਪਤਾ ਨਹੀਂ ਛੁੱਟੀ ਤੋਂ ਕਦੋਂ ਮਿਲਣਾ ਤਾਂ ਰਾਤ ਕੱਲ ਹੁਣ ਪੈਗ ਲੱਗ ਜੇ ਤੇ ਸਵੇਰੇ ਛੁੱਟੀ ਆ ਇਜੇ ਕਿੜਾ ਕੋਈ ਨੈਸ਼ਨਲ ਹੌਲਿਡੇ ਐਲਾਨਨੀ ਆ ਕੀ ਛੁੱਟੀ ਆ ਸਰਕਾਰਾਂ ਵੀ ਕਦੇ ਛੁੱਟੀ ਤੇ ਰਹੀਆਂ ਨੇ ਮਤਲਬ ਇਹਦਾ ਪਹਿਲੀ ਵਾਰੀ ਕਿਸੇ ਸਰਕਾਰ ਦਾ 뷰 ਸੁਣਨ ਨੂੰ ਮਿਲ ਰਿਹਾ ਸੁਪਰੀਮ ਕੋਰਟ ਤੇ ਕਿ ਉਹ ਛੁੱਟੀ ਤੇ ਨੇ ਤੇ ਭਾਈ ਜੇ ਤੁਸੀਂ ਛੁੱਟੀ ਤੇ ਚਲੇ ਜਾ ਤਾਂ ਲੋਕਾਂ ਦਾ ਕੀ ਬਣੂਗਾ ਫਿਰ ਸਰਕਾਰ ਦਾ ਤਾਂ 24 ਘੰਟੇ ਉਹ ਜਵਾਬ ਦੀ ਔਰ ਆਨਰੇਬਲ ਸੁਪਰੀਮ ਕੋਰਟ ਤੇ ਉਹ ਤੋਂ ਕਿਹਾ ਗਿਆ ਕਿ ਤੁਸੀਂ ਸ਼ਾਮ ਤੱਕ ਆਪਦਾ 뷰 ਦੇ ਦਿਓ ਤੁਸੀਂ ਹਰਾਨ ਹੋ ਗਏ ਜਾ ਕੇ ਫਿਰ ਵਕੀਲ ਇਨਸਿਸਟ ਕਰ ਰਿਹਾ ਇਨੇ ਜੀ ਸਾਨੂੰ ਛੁੱਟੀ ਦੇ ਤੇ ਸਾਨੂੰ ਸਮਾਂ ਦੇ ਦਿਓ। ਦੈਟਸ ਵਾਈ ਦੋ ਹਫਤੇ ਪਾਈ। ਅਜੂ ਪਤਾ ਨਹੀਂ ਉਹਨਾਂ ਨੂੰ ਆਇਆ ਹੈ ਬਟ ਫਾਲੋਡ ਅਪ ਕਿ ਅਸੀਂ ਇੱਥੇ ਬੈਠੇ ਆ ਹਨਰੇਬਲ ਸੁਪਰੀਮ ਕੋਰਟ ਚ ਕੀ ਹੋਇਆ। ਮਗਰ ਦਾ ਐਟੀਟਿਊਡ ਟਵਰਡਸ ਬੰਦੀ ਸਿੰਘ ਔਰ ਜੋ ਐਟੀਟਿਊਡ ਟਵਰਡਸ ਜਿਨ੍ਹਾਂ ਲੋਕਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਉਹ ਕੀ ਹੈ ਇਹਦੇ ਨਾਲ ਸਪਸ਼ਟ ਹੁੰਦਾ ਔਰ ਇਸ ਲਈ ਮੈਂ ਚਾਹੂੰਗਾ ਕਿ ਭਗਵੰਤ ਮਾਨ ਸਾਹਿਬ ਆਪਣੀ ਵੈਸੇਤਾ ਤੁਹਾਡੀ ਸਥਿਤੀ ਸਪਸ਼ਟੀਆ ਉਹ ਸਲਾਮੀ ਨਹੀਂ ਸਪਸ਼ਟ ਕਰਦੀ ਜਿਹੜੀ ਕੱਲ ਪਰਚੋ ਸਲਾਮੀ ਲੈ ਰਹੇ ਸੀ ਪਹਿਲੀ ਵਾਰੀ ਵੇਖਿਆ ਕਿ ਸਲਾਮੀ ਮੁੱਖ ਮੰਤਰੀ ਨੇ ਲੈਣੀ ਹੁੰਦੀ ਨਾਲ ਦਿੱਲੀ ਦਾ ਉਹ ਲਈ ਜਾਂਦਾ ਉਹਨੂੰ ਕਹਿੰਦਾ ਤੂੰ ਅੱਗੇ ਹੋ ਜਾ ਤੇ ਉਤੋਂ ਸਪਸ਼ਟ ਜੀ ਜੇ ਸਲਾਮੀ ਇੱਕ ਦਿੱਲੀ ਦੇ ਐਮਐਲਏ ਨੇ ਲੈਣੀ ਆ ਅਰਵਿੰਦ ਕੇਜਰੀਵਾਲ ਨੇ ਤੇ ਉਹਦੀ ਭਾਵਨਾ ਭੁੱਲਨ ਸਾਹਿਬ ਦੇ ਮਸਲੇ 'ਚ ਕੀ ਆ ਤੇ ਭਾਈ ਤੇਰੀ ਭਾਵਨਾ ਵੀ ਆ ਗਈ ਸੋ ਮਗਰ ਬਿਲ ਪੰਜਾਬੀ ਚ ਐਕਸੈਪਟ ਦੇਸ the answer is no aur baati mate chaheo kisan ke is tarah role ya aur main chaunga aj kumbhar sahab usnu elaborate karna chahiye unna de dimag to visar gaya ki ek immediate vidhansabha da session bulaya jave aur us vidhansabha de session ch jehdi sanity election nahi ho rahi hai usnu ਉਦੇ ਖਿਲਾਫ ਨਿੰਦਾ ਪ੍ਰਸਤਾਵ ਪਾਸ ਕੀਤਾ ਜਾਵੇ ਔਰ ਯੂਨੀਨਿਮਸਲੀ ਜੋ ਪੰਜਾਬ ਯੂਨੀਵਰਸਿਟੀ ਤੋਂ ਲੋਕਾਂ ਦਾ ਲੋਕਤੰਤਰੀ ਹੱਕ ਖੋਇਆ ਜਾ ਰਿਹਾ ਉਸ ਨੂੰ ਵਾਪਸ ਉਸ ਲੋਕਤੰਤਰੀ ਹੱਕ ਨੂੰ ਵਾਪਸ ਦਿਵਾਉਣ ਲਈ ਇੱਕ ਮਤਾ ਪਾਸ ਹੋਵੇ ਔਰ ਜੇ ਦੇਸ਼ ਦੀ ਸਰਕਾਰ ਭਾਜਪਾ ਦੀ ਸਰਕਾਰ ਫੇਰ ਵੀ ਇਸ ਮਤੇ ਨੂੰ ਪ੍ਰਵਾਨ ਨਹੀਂ ਕਰਦੀ ਲੋਕਤੰਤਰ ਪ੍ਰਤੀ ਉਹਨਾਂ ਦਾ ਕੀ ਰਵੱਈਆ ਇਸ ਗੱਲ ਤੋਂ ਸਪਸ਼ਟ ਹੋ ਜਾਵੇ ਦੂਜਾ ਮਤਾਂ ਇਹ ਗੱਲ ਦਾ ਲਿਆਇਆ ਜਾਵੇ ਕਿ ది ਆਨਰੇਬਲ ਗਵਰਨਰ ਹੈਜ਼ ਨੋ ਰਾਈਟ ਹੀ ਹੈਜ਼ ਨੋ ਬਿਜ਼ਨਸ ਹੀ ਇਜ਼ ਨੋਟ ਦੀ ਅਥਾਰਟੀ ਕਿ ਜਿਹੜੀ ਜ਼ਮੀਨ ਪੰਜਾਬ ਦੀ ਜ਼ਮੀਨ ਤੋਂ ਜਿਹੜਾ ਚੰਡੀਗੜ੍ਹ ਸ਼ਹਿਰ ਬਣਿਆ ਤੁਹਾਡੇ ਕੋਲ ਕੋਈ ਅਧਿਕਾਰ ਨਹੀਂ ਕਿ ਤੁਸੀਂ ਹਰਿਆਣੇ ਨੂੰ ਇਹ ਗੱਲ ਹਰਿਆਣਾ ਵਿਧਾਨ ਸਭਾ ਬਣਾਉਣ ਲਈ ਇਹ ਜ਼ਮੀਨ ਦੇ ਸਕੋ ਔਰ ਮੈਂ ਗਵਰਨਰ ਸਾਹਿਬ ਨੂੰ ਬੜੀ ਹੰਬਲੀ ਔਰ ਦੋਵੇਂ ਹੱਥ ਜੋੜ ਕੇ ਇਹ ਬੇਨਤੀ ਕਰਦਾ ਕਿ ਐਸਵਾਈਐਲ ਵੇਲੇ ਵੀ ਤੁਸੀਂ ਵੇਖੋ ਕਿਉਂ ਉਹ ਹਾਲਾਤ ਮਾੜਾ ਦੌਰ ਸ਼ੁਰੂ ਹੋਇਆ ਹਾਲਾਤ ਇਸ ਤਰ੍ਹਾਂ ਹੀ ਉਹਨਾਂ ਕਾਂਗਰਸ ਨੇ ਬਣਾਈ ਸਨ ਡੋਨਟ ਗੋ ਡਾਊਨ ਦੈਟ ਰੋਡ ਇਥਰੇ ਕਤਲੋਗਾਰਤ ਹੋ ਜਾਣੀ ਔਰ ਤੁਸੀਂ ਜ਼ਿੰਮੇਵਾਰ ਹੋਵੋਗੇ ਇਸ ਗੱਲ ਦੇ ਕਿ ਤੁਸੀਂ ਪੰਜਾਬ ਦੇ ਹੱਕ ਪੰਜਾਬ ਦੀ ਰਾਜਧਾਨੀ ਅੱਜ ਤੁਹਾਡਾ ਮੁੱਖ ਮੰਤਰੀ ਸਾਹਿਬ ਇਹ ਕਹਿ ਰਿਹਾ ਕੋਈ ਕਿਸੇ ਨੇ ਉਹ ਗੱਲ ਭੁੱਲੀ ਆ ਕਿਸੇ ਜਦੋਂ ਪੰਜਾਬ ਦੀ ਵਿਧਾਨ ਸਭਾ ਤੋਂ ਮੰਗੇ ਗਏ ਕਿ ਕਮਰੇ ਸਾਨੂੰ ਦੇ ਦਿਓ ਇਹ ਪੰਜਾਬ ਦੀ ਵਿਧਾਨ ਸਭਾ ਸਾਨੂੰ ਦੇ ਦਿਓ ਜਦ ਨਹੀਂ ਦਿੱਤੀ ਗਈ ਉਦੋਂ ਖੱਟਰ ਸਾਹਿਬ ਮੁੱਖ ਮੰਤਰੀ ਸਨ ਤੇ ਡਿਮਾਂਡ ਰੱਖਤੀ ਗਈ ਕਿ ਨਵੀਂ ਵਿਧਾਨ ਸਭਾ ਬਣੂਗੀ ਔਰ ਅਜੋਦੀ এনवायरमेंटਲ ਕਲੀਅਰੈਂਸ ਆ ਗਈ ਹੈ ਇਹ ਤਾਂ ਇਲੈਕਸ਼ਨ ਚੱਲਦੀ ਆ ਬਾਈ ਇਲੈਕਸ਼ਨ ਤੇ ਰੌਲਾ ਪੈ ਗਿਆ ਸੋ ਦੇ ਆਰ ਟ੍ਰਾਈਂਗ ਟੂ ਗਵਰਨਰ ਸਾਹਿਬ ਬੜੇ ਸੁਧਰੇ ਲੱਭ ਜਾ ਚ ਹਰੇ ਗੱਲ ਬਿਆਨ ਕਰ ਰਿਹਾ ਤੁਸੀਂ ਯੂ ਰਿਜੈਕਟ ਦਾ ਪ੍ਰੋਪੋਜ਼ਲ ਜੇ ਤੁਹਾਡੇ ਚ ਸਿਨਸੇਅਰਿਟੀ ਹੈ ਨਹੀਂ ਤਾਂ ਤੁਹਾਡੀ ਇਸ ਸੋਚ ਪ੍ਰਤੀ ਕਿਤੇ ਤੁਸੀਂ ਅ ਤੁਹਾਡੀ ਸਿਨਸੇਅਰਿਟੀ ਲੈਵਲ ਦਾ ਇਸ ਕੱਲ ਤੋਂ ਪਾਪੀ ਜਾਊਗੀ ਕਿ ਤੁਸੀਂ ਜੇ ਅਜੇ ਕਹੋ ਕਿ এনवायरमेंटल ਕਲੀਅਰੈਂਸ ਆ ਗਈ ਕੱਲ ਤੁਸੀਂ ਹੌਲੀ ਦੇ ਨਹੀਂ ਇਲੈਕਸ਼ਨ ਤੋਂ ਬਾਅਦ ਕਲੀਅਰੈਂਸ ਦੇ ਦਿਓਗੇ ਮਗਰ ਕੀ ਪੰਜਾਬੀ ਇਸ ਗੱਲ ਨੂੰ ਬਰਦਾਸ਼ਤ ਕਰ ਦੂਗਾ ਦੇ ਵਿਲ ਬੀ ਰਾਈਟਸ ਔਰ ਮੈਂ ਅਫਸੋਸ ਨਾਲ ਕਹਿਣਾ ਚਾਹੁੰਦਾ ਕਿ ਜੇ ਲਾਅਨ ਆਰਡਰ ਦੇ ਇਹ ਜਿਹੇ ਹਾਲਾਤ ਬਣਨਗੇ ਤੇ ਨੋਬਡੀ ਇਜ਼ ਰਿਸਪੋਨਸਿਬਲ ਬਟ ਦਾ ਗਵਰਨਰ ਐਂਡ ਦਾ ਗਵਰਨਮੈਂਟ ਸਿਟਿੰਗ ਇਨ ਦਿੱਲੀ ਸੋ ਇਹ ਚੀਜ਼ਾਂ ਤੇ ਔਰ ਕਿਸਾਨਾਂ ਦੇ ਜਿਸ ਤਰੀਕੇ ਨਾਲ ਕਿਸਾਨ ਰੁਲਿਆ ਡੀਏਪ ਦੀ ਘਾਟ ਮੜੀਆਂ ਦੇ ਫਸਲਾਂ ਦੇ ਭਾਅ ਨਹੀਂ ਮਿਲਲੇ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਅਸੀਂ ਨਿੰਦਾ ਪ੍ਰਸਤਾਵ ਅਗੇਂਸਟ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਨਾਲ ਹੀ ਜਿਹੜੇ ਕੇਂਦਰ ਦੀ ਸਰਕਾਰ ਆ ਉਹਦੇ ਖਿਲਾਫ ਅਸੀਂ ਸਾਰੇ ਲੈ ਕੇ ਆਏ। ਠੀਕ ਠੀਕ। ਫਾਕਟ ਡਾਡਾ ਬੜਾ। ਅੱਜ ਇੱਕ ਜਿਹੜਾ ਵੱਡਾ ਇਸ਼ੂ ਹੈ ਜੀ ਜਿਹੜਾ ਬੜਾ ਚਿੰਤਾ ਦਾ ਵਿਸ਼ੂ ਬੜਿਆ ਔਰ ਅੱਜ ਇੱਕ ਹੋਰ ਕਮੇਟੀ 'ਚ ਡਿਸਕਸ ਵੀ ਹੋਇਆ ਹੈ ਚਲੋ ਇਹ ਇਹ ਕਿਉਂਕਿ ਬੜਾ ਸੈਂਸਿਟਿਵ ਮੈਟਰ ਹੈ ਸਾਡੀ ਅੱਜ ਅਪੀਲ ਹੈ ਜੀ ਗਵਰਨਮੈਂਟ ਆਫ ਇੰਡੀਆ ਨੂੰ ਇੱਕ ਨਾ ਫੋਟੋ ਬਾਰ-ਬਾਰ ਬਾਹਰ ਜਿਹੜੀ ਬਾਹਰ ਤੋਂ ਆਉਂਦੀ ਹੈ ਉਹ ਬੜੀ ਖਤਰਨਾਕ ਫੋਟੋ ਬਾਰ-ਬਾਰ ਆ ਰਹੀ ਕੀ ਔਰ ਜਿਸ ਤਰੀਕੇ ਦੇ ਸੰਬੰਧ ਕੈਨੇਡਾ ਨਾਲ ਪੈਦਾ ਹੋ ਰਹੇ ਆ ਕਿਉਂਕਿ ਬੜੀ ਵੱਡੀ ਪੰਜਾਬ ਦਾ ਡਾਇਸਪੋਰਾ ਬਹੁਤ ਵੱਡੀ ਗਿਣਤੀ 'ਚ ਸਾਡੇ ਪੰਜਾਬੀ ਵੀਰ ਭਰਾ ਪੈਲ ਬਾਹਰ ਬੈਠੇ ਆ ਸੋ ਜੇ ਕੈਨੇਡਾ 'ਚ ਕੋਈ ਇਹ ਜਿਹਾ ਹਰਾਤ ਜਾਂ ਆਸਟ੍ਰੇਲੀਆ 'ਚ ਅਮਰੀਕਾ 'ਚ ਪੈਦਾ ਹੁੰਦੇ ਆ ਪੰਜਾਬ 'ਚ ਉਹਦੀ ਚਰਚਾ ਹੁੰਦੀ ਔ ਚਿੰਤਾ ਦਾ ਵਿਸ਼ਾ ਬਣਦਾ ਹੈ ਔਰ 트럼ਪ ਸਾਹਿਬ ਦੀ ਜਿੱਤ ਔਰ 트럼ਪ ਸਾਹਿਬ ਦਾ ਇਹ ਬਿਆਨ ਦੇ ਦੇਣਾ ਕਿ ਮੈਂ ਤਾਂ ਸਾਰੇ ਕੱਢ ਦੂੰ ਹੁਣ ਬਾਅਦ ਤੁਸੀਂ ਇਹਦਾ ਅੰਦਾਜ਼ਾ ਲਾ ਲਓ ਕਿ ਕਈਆਂ ਨੇ ਆਪਦੀ ਜ਼ਮੀਨਾਂ ਇੱਥੇ ਵੇਚੀਆਂ ਉਹ ਵਿਚਾਰੇ ਬਾਹਰ ਗਏ ਔਰ ਕੱਲ ਉਹਨਾਂ ਨੇ ਵਾਪਸ ਆ ਜਾਣਾ ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ ਵਾਸਤੇ ਕੀ ਕਰ ਰਹੀ ਹੈ ਕਿਵੇਂ ਉਹਨਾਂ ਦੇ ਕੇਸ ਲਾਂਡ ਰਹੀ ਹੈ ਕੀ ਕਰਨਾ ਚਾਹ ਰਹੀ ਹੈ ਕੋਈ ਸਥਿਤੀ ਸਪਸ਼ਟ ਨਹੀਂ ਉਹੀ ਝੋਨੇ ਵਾਲੇ ਹਾਲਾਤ ਪੈਦਾ ਹੋ ਰਿਹਾ ਜਦੋਂ ਸ਼ੈਲਰ ਆਲਾ ਕਹੂਗਾ ਕਿ ਸਾਡੇ ਦਾ ਕਾਊਨ ਫੁੱਲਨੇ ਤੇ ਕਰਨਾ ਕੁਛ ਨਹੀਂ ਫਿਰ ਮੰਡੀਆਂ ਚ ਕਿਸਾਨ ਰੋਲੂਗਾ ਹੁਣ ਵੀ ਉਹੀ ਹੋ ਰਿਹਾ ਜੇ ਅੱਜ ਤੁਸੀਂ ਫਟਾਫਟ ਕੋਈ ਫੋਰਵਰਡ ਪਲੈਨਿੰਗ ਨਹੀਂ ਕੀਤੀ ਕੱਲ ਉਹ ਡਿਪੋਰਟੇਸ਼ਨ ਉਹ ਤੋਂ ਸ਼ੁਰੂ ਕਰ ਦਿੰਦੇ ਆ ਇੱਥੇ ਤਾਂ ਅੱਗੇ ਨੌਕਰੀ ਨਹੀਂ ਮਿਲ ਰਹੀ ਤੇ ਜਿਹਨੇ 40 50 ਲੱਖ ਰੁਪਏ ਖਰਚ ਕੇ ਆਪ ਦਾ ਬੱਚਾ ਬਾਹਰ ਭੇਜਿਆ ਉਹ ਵਿਚਾਰਾ ਕਿੱਧਰ ਨੂੰ ਜਾਊਗਾ ਬਹੁਤ ਸੀਰੀਅਸ ਹਾਲਾਤ ਪੈਦਾ ਹੋ ਰਿਹਾ ਔਰ ਭਗਵੰਤ ਮਾਨ ਸਾਹਿਬ ਜਾਗਣ ਅਣ ਪੰਜਾਬੀਆਂ ਨੂੰ ਦੱਸਣ ਕਿ ਉਹਦੇ ਵਾਸਤੇ ਕੀ ਕਰ ਰਿਹਾ ਸੈਕਿੰਡ ਜਿਹੜਾ ਉਤੋਂ ਵੀ ਵੱਡਾ ਚਿੰਤਾ ਦਾ ਵਿਸ਼ਾ ਕੀ ਕਾਉਂਸਲ ਜਨਰਲ ਦੀ ਆ ਮੀਟਿੰਗ ਧਰਮ ਸਥਾਨਾਂ 'ਚ ਹੋਣ ਇਹ ਪਹਿਲਾਂ ਨਹੀਂ ਕਦੇ ਸੁਣਿਆ ਸੀ ਔਰ ਫਿਰ ਇੱਕ ਤਸਵੀਰ ਆਵੇ ਕਿ ਹਿੰਦੂ ਵੀਰ ਦੇਸ਼ ਦਾ ਝੰਡਾ ਫੜ ਕੇ ਖਲੋਤਾ ਤੇ ਸਾਡਾ ਸਿੱਖ ਭਰਾ ਕੇਸਰੀ ਝੰਡਾ ਫੜ ਕੇ ਖਲੋਤਾ ਇੱਕ ਇਮਪ੍ਰੈਸ਼ਨ ਦਿੱਤਾ ਜਾ ਰਿਹਾ ਕਿ ਭਾਈ ਇਹ ਤਾਂ ਹਿੰਦੂ ਸਿੱਖ ਹੈ ਬਈ ਕੋਈ ਇਹਦੀ ਇਨਡਾਇਰੈਕਟ ਮਤਲਬ ਵੇਖੋ ਕੀ ਨਿਕਲ ਰਿਹਾ which is not the case ਕਿ ਜਿੰਨੀ ਕੁਰਬਾਨੀ ਪੰਜਾਬੀਆਂ ਨੇ ਸਿੱਖਾਂ ਨੇ ਇਹ ਦੇਸ਼ ਵਾਸਤੇ ਦਿੱਤੀ ਆ ਥਿਸ ਇਜ਼ ਬਿਯੋਂਡ ਆਊਟ ਐਂਡ ਰਿਕਾਰਡਸ ਸਪੀਕ ਫਾਰ ਥੈਮਸੈਲਵਜ਼। ਔਰ ਜਿੰਨਾ ਦੇਸ਼ ਦੇ ਨਾਲ ਦੇ ਭੰਡਾਰ 'ਚ ਯੋਗਦਾਨ ਪਾਇਆ ਉਹ ਵੀ ਫੈਕਟ ਆ ਕਿ ਪੰਜਾਬ ਤੋਂ ਪੰਜਾਬੀ ਆ ਸਿੱਖ ਤੋਂ ਪੇਟਰੀਆਟਿਕ ਬੰਦਾ ਕੋਈ ਨਹੀਂ ਦੇਸ਼ ਕੋਲ। ਔਰ ਅੱਜ ਤੁਸੀਂ ਕਿ ਤਸਵੀਰ ਉਹ ਪਾਓ ਇਹਨੂੰ ਹਿੰਦੂ ਸਿੱਖ ਰੰਗਤ ਦਿਓ। आई थिंक गवर्नमेंट ऑफ इंडिया नीड सीरियस कोर्स करेक्शन क्योंकि ਜਿਹੜਾ ਪੰਜਾਬੀ ਆ ਜਿਹੜਾ ਗੁਰੂ ਦਾ ਸਿੱਖ ਆ ਉਹਦੀ ਕੋ ਅਰਦਾਸ ਹੈ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਉਹ ਕਦੇ ਵੀ ਇਹ ਜੀ ਗਸਥਾਕੀ ਕਿਸੇ ਧਰਮ ਸਥਾਨ ਤੇ ਅਟਹਿਤ ਤਾਂ ਦੂਰ ਦੀ ਗੱਲ ਆ ਉਹ ਬੁਰਾ ਵੀ ਨਹੀਂ ਸੋਚ ਸਕਦਾ ਮਗਰ ਬਹੁਤ ਵੱਡੀਆਂ ਸਾਜਸ਼ਾ ਰਚੀਆਂ ਜਾ ਰਹੀਆਂ ਨੇ ਆ ਪੋਲਰਾਈਜੇਸ਼ਨ ਦੀਆਂ ਔਰ ਜਿਹਦਾ ਸਿੱਧਾ ਫਾਇਦਾ ਪਤਾ ਹੀ ਹੈ ਕਿੱਧਰ ਹੋਣਾ ਤੇ ਨੁਕਸਾਨ ਕਿੱਧਰ ਨੂੰ ਹੋਣਾ ਕੋਈ ਵੀ ਪੰਜਾਬੀ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰੂਗਾ ਕਿਉਂਕਿ ਬਾਦਲ ਸਾਹਿਬ ਦੀ ਇਹ ਉਸ ਵੇਲੇ ਦੀ ਵੱਡੀ ਲੜਾਈ ਹੁੰਦੀ ਸੀ ਔਰ ਜਦੋਂ ਬਾਜਪਾਈ ਸਾਹਿਬ ਤੇ ਬਾਦਲ ਸਾਹਿਬ ਇਕੱਠੇ ਹੋਏ ਆ ਇਹ ਬਹੁਤ ਵੱਡਾ ਇੱਕ ਮੈਸੇਜ ਸੀ ਔਰ ਹਿੰਦੂ ਸਿੱਖ ਇਕਤਾ ਔਰ ਅਸੀਂ ਉਸ ਇਕਤਾ ਦੇ ਪਾਬੰਦ ਅਮਗਰ ਜਿਹੜਾ ਇੱਕ ਗੰਤ ਤਰੀਕੇ ਨਾਲ ਜਿਹਦੇ ਸਿਰ ਤੇ ਦਸਤਾਰ ਹੈ ਉਸ ਨੂੰ ਪੋਰਟਰੇ ਕੀਤਾ ਜਾ ਰਿਹਾ ਔਰ ਜੇਸ ਤਰੀਕੇ ਨਾਲ ਪੰਜਾਬ ਦੀ ਇਕਨੋਮੀ ਨੂੰ ਤੈਅਛੈਸ਼ ਕਰਨ ਲਈ ਕੇਂਦਰ ਦੀ ਸਰਕਾਰ ਔਰ ਭਗਵੰਤ ਮਾਨ ਦੀ ਟਾਉਟੀ ਮੈਂ ਤਾਂ ਟਾਉਟੀ ਕਹੂੰਗਾ ਇਹ ਸਭ ਤੋਂ ਵੱਡਾ ਟਾਉਟ ਭਾਜਪਾ ਦਾ ਜੇ ਆ ਜਿਹਨੇ ਮਿਸ ਹੈਂਡਲ ਸਿਚੁਏਸ਼ਨ ਕੀਤੀ ਆ ਜੇ ਅੱਜ ਕਿਸਾਨ ਨੂੰ ਖੇਤ ਮਜ਼ਦੂਰ ਨੂੰ ਕੋਈ ਠੋਕਣ ਦਾ ਕੰਮ ਕਰ ਰਿਹਾ ਹੈ ਤੇ ਏਜੰਡਾ ਦਿੱਲੀ ਚ ਚਲਾਉਂਦੀ ਆ ਤੇ ਇੰਪਲੀਮੈਂਟ ਭਗਵੰਤ ਮਾਨ ਕਰਦਾ ਅੱਜ ਵਰਕਿੰਗ ਕਮੇਟੀ ਨੇ ਇਸ ਗੱਲ ਨੂੰ ਵੀ ਕੰਡੈਮਨ ਕੀਤਾ ਲੋਕਾਂ ਸਾਹਮਣੇ ਰੱਖਿਆ